ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਆਪਣੇ ਕੋਲ ਗੋਭੀ ਦੀ ਪਨੀਰੀ ਬਿਲਕੁਲ ਸਾਥੀਓ ਤਿਆਰ ਹੈ, ਜਿਸ ਵਿੱਚ ਫੁੱਲ ਗੋਭੀ, ਬੰਦ ਗੋਭੀ ਤੇ ਗੰਢ ਗੋਭੀ ਦੀਆਂ ਇਹ ਤਿੰਨੇ ਵੈਰਾਈਟੀਆਂ ਸ਼ਾਮਲ ਨੇ। ਤੇ ਤੁਸੀਂ ਸਾਥੀਓ ਵੇਖ ਰਹੇ ਹੋ ਕਿ ਤਿੰਨੇ ਵੈਰਾਈਟੀਆਂ ਦੇ ਬੂਟੇ ਬਿਲਕੁਲ ਤੰਦਰੁਸਤ ਤੇ ਸਾਥੀਓ ਮਜ਼ਬੂਤ ਹਨ। ਸਰਦੀ ਦੇ ਸੀਜ਼ਨ ਵਿੱਚ ਬੀਜੀ ਜਾਣ ਵਾਲੀ ਗੋਭੀ ਦੇ ਇਹ ਉੱਚ ਗੁਣਵੱਤਾ ਵਾਲੇ ਬੀਜਾਂ ਤੋਂ ਪਨੀਰੀ ਸਾਥੀਓ ਤਿਆਰ ਕੀਤੀ ਗਈ ਹੈ। ਇਸ ਲਈ ਸਾਥੀਓ, ਜਿਨ੍ਹਾਂ ਨੇ ਵੀ ਘਰੇਲੂ ਬਗੀਚੀ ਦੇ ਵਿੱਚ ਜਾਂ ਆਪਣੇ ਖੇਤ ਦੇ ਵਿੱਚ ਗੋਭੀ ਦੇ ਪਲਾਂਟਸ ਲਗਾਉਣੇ ਹਨ, ਤਾਂ ਹੁਣੇ ਆਰਡਰ ਕਰੋ। ਤੇ ਆਪਣਾ ਫੋਨ ਨੰਬਰ ਹੈਗਾ 6283751200। ਫੋਨ ਨੰਬਰ ਸਾਥੀਓ ਮੈਂ ਦੁਬਾਰਾ ਫਿਰ ਬੋਲ ਦਿੰਦਾ, 6283751200। ਤੇ ਸਾਥੀਓ, ਸੀਮਿਤ ਸਮੇਂ ਦੇ ਵਿੱਚ ਤੇ ਘੱਟ ਕੀਮਤ ਤੇ ਗੋਭੀ ਦੇ ਪਲਾਂਟਸ ਖਰੀਦਣ ਲਈ ਤੁਸੀਂ ਇਸ ਨੰਬਰ ਦੇ ਉੱਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।